ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit. ਸੋ ਤੁਹਾਡਾ ਸਭ ਦਾ ਮੇਰੇ YouTube channel ਯਾਨੀ ਚੁਰਾਸੀ Karamjit ਉੱਪਰ ਸਵਾਗਤ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸੰਤੋਖ ਸਿੰਘ ਧੀਰ ਦੁਆਰਾ ਰਚਿਤ ਕਹਾਣੀ ਮੇਰਾ ਉੱਜੜਿਆ ਗੁਆਂਢੀ। ਜਰਨੈਲੀ ਸੜਕ ਉੱਤੇ ਚਾਰ ਮੀਲਾਂ ਵਿਚਕਾਰ ਮਜ਼ਹਬ ਦੇ ਮਾਰਿਆਂ ਦਾ ਕਾਫਲਾ ਨਵੇਂ ਵਤਨ ਨੂੰ ਜਾ ਰਿਹਾ ਸੀ। ਮੈਂ ਕਿਤੇ ਬਾਹਰੋਂ ਆਪਣੇ ਪਿੰਡ ਵੱਲ ਨੂੰ ਆ ਰਿਹਾ ਸਾਂ। ਮੇਰੀ ਮੰਜ਼ਿਲ ਤੋਂ ਕੋਈ ਦੋ ਕੁ ਮੀਲ ਉਰੇ ਕਾਫਲੇ ਦੇ ਅੱਧ ਵਿਚਾਲੇ ਸਾਡੀ ਲਾਰੀ ਦਾ ਕੁਝ ਵਿਗੜ ਗਿਆ। ਸਵਾਰੀਆਂ ਲੈ ਕੇ ਨਿਵਾਣ ਵਿੱਚ ਖਿੰਡ ਗਈਆਂ ਤੇ ਡਰਾਈਵਰ ਇੰਜਨ ਦਾ ਘੁੰਡ ਚੁੱਕ ਕੇ ਨੁਕਸ ਟੋਹਣ ਲੱਗਿਆ। ਸੜਕ ਦੀ ਖੱਬੀ ਕੰਨੀ ਉੱਤੇ ਸੁਸਤ ਚਾਲ ਵਿੱਚ ਗੱਡੇ ਚੀਕ ਰਹੇ ਸਨ, ਜਿਵੇਂ ਬੋਦੇ ਪਹੀਏ ਧੁਰਾਂ ਉੱਤੇ ਮਜਬੂਰ ਘੁੰਮਦੇ ਹੋਣ। ਭੁੱਖੇ ਹੌਂਕਦੇ ਬਲਦਾਂ ਦੀਆਂ ਲਿਫੀਆਂ ਧੌਣਾਂ ਉੱਤੇ ਟੱਬਰ-ਟੱਬਰ ਦਾ ਭਾਰ ਸੀ। ਬਲਦ ਬਿਮਾਰਾਂ ਵਾਂਗ ਤੁਰਦੇ ਸਨ, ਜਿਵੇਂ ਉਹਨਾਂ ਦੇ ਮੁਹਾਰਚੀਆਂ ਦੇ ਦਿਲ ਉਹਨਾਂ ਦੀ ਤੋਰ ਨਾਲ ਸਹਿਮਤ ਨਾ ਹੋਣ। ਇੱਕ ਰੁੱਖੀ ਧੂੜ ਬਲਦਾਂ ਦੀਆਂ ਪੈੜਾਂ ਵਿੱਚੋਂ ਉੱਡ ਕੇ ਹਵਾ ਦੀਆਂ ਲਹਿਰਾਂ ਨੂੰ ਚੰਬੜਦੀ ਚੁਫੇਰੇ ਫੈਲ ਰਹੀ ਸੀ। ਬਲਦਾਂ ਦੇ ਗਲ ਘੁੰਗਰੂ ਨਹੀਂ ਸਨ। ਕਿਸੇ-ਕਿਸੇ ਗੱਡੇ ਉੱਤੇ ਕੋਈ ਬਲੂਰ ਵਿਲਕਦਾ ਸੀ। ਗੋਡਿਆਂ ਉੱਤੇ ਲੋਥਾਂ ਵਰਗੇ ਭੁੱਖੇ ਪਿੰਜਰ ਬਿਟ-ਬਿਟ ਝਾਕਦੇ ਸਨ। ਬੱਸ ਉਹ ਚੁੱਪਚਾਪ ਝਾਕੀ ਜਾਂਦੇ ਸਨ। ਉਹਨਾਂ ਦੇ ਪੀਲੇ ਚਿਹਰੇ ਧੂੜ ਨਾਲ ਖਾਕੀ ਬਣ ਗਏ। ਸੜੀ ਤਰਕੀ ਜ਼ਿੰਦਗੀ ਉੱਤੇ ਮੱਖੀਆਂ ਭਿਣਕਦੀਆਂ ਤੇ ਇੱਕ ਬਦਬੂ ਹਵਾ ਦੇ ਖੁਸ਼ਕ ਫਰਾਟਿਆਂ ਨਾਲ ਖਲਾਅ ਨੂੰ ਹੁੱਟ ਰਹੀ ਸੀ। ਮੈਂ ਚਾਹਿਆ ਉੱਜੜੇ ਜਾਂਦਿਆਂ ਨੂੰ ਜਾਂਦੀ ਵਾਰ ਦਾ ਨੇੜੇ ਹੋ ਕੇ ਦੇਖ ਲਵਾਂ। ਦੋ ਉਲਾਂਘਾਂ ਮੈਨੂੰ ਸੜਕ ਦੀ ਚਿੱਬ ਖੜੱਬੀ ਸੱਜੀ ਕੰਨੀ ਉੱਤੇ ਲੈ ਗਈਆਂ। ਇੱਕਾ ਇੱਕ ਮੂਹਰਿਓਂ ਗੱਡੇ ਖਲੋਣੇ ਸ਼ੁਰੂ ਹੋ ਗਏ। ਸ਼ਾਇਦ ਕਾਫਲਾ ਰੋਕਿਆ ਗਿਆ ਸੀ। ਮੈਂ ਸੁਰਮਈ ਸੜਕ ਉੱਤੇ ਹੋ ਗਿਆ ਤੇ ਬਿੰਦ ਦੀ ਬਿੰਦ ਇੱਕ ਇੱਕ ਗੱਡੇ ਨੂੰ ਤੱਕਦਾ ਲੰਮੀ ਕਤਾਰ ਦੇ ਨਾਲੋਂ ਨਾਲ ਹੌਲੀ-ਹੌਲੀ ਤੁਰਨ ਲੱਗਿਆ। ਕਿਸੇ-ਕਿਸੇ ਗੱਡੇ ਉੱਤੇ ਜਦ ਕੋਈ ਉਦਾਸ ਅੱਖਾਂ ਕਿਤੇ ਮੇਰੇ ਵੱਲ ਝਮਕ ਪੈਂਦੀਆਂ ਤਾਂ ਉਹ ਝੱਟ ਮੈਨੂੰ ਦੇਖਣੋਂ ਟਲ ਜਾਂਦੀਆਂ। ਹਰ ਗਾਡੀਆ ਮੇਰੀ ਸ਼ਕਲ ਤੋਂ ਇੱਕ ਵੇਰ ਦੜ ਜਾਂਦਾ, ਜਿਵੇਂ ਉਹਨਾਂ ਨੂੰ ਮੇਰੀਆਂ ਅੱਖਾਂ ਵਿੱਚ ਬਰਛੇ ਚਮਕਦੇ ਦਿਸਦੇ ਹੋਣ। ਮੈਂ ਸੁਰਮਈ ਸੜਕ ਤੋਂ ਹਟ ਕੇ ਮੁੜ ਕੇ ਕੱਚੀ ਪਟੜੀ ਉੱਤੇ ਹੋ ਗਿਆ। ਕੋਈ ਤਿੰਨ ਗੱਡਿਆਂ ਪਿੱਛੇ ਅਚਾਨਕ ਇੱਕ ਗਾਡੀਏ ਨੇ ਮੇਰੇ ਵੱਲ ਤੱਕਿਆ। ਉਹਦੀਆਂ ਨਜ਼ਰਾਂ ਟਲਦੀਆਂ ਟਲਦੀਆਂ ਮੁੜ ਕਰਾਰ ਫੜ ਗਈਆਂ। ਉਸ ਫਿਰ ਤੱਕਿਆ ਤੇ ਪਲ ਦੀ ਪਲ ਉਹਦੇ ਚਿਹਰੇ ਉੱਤੇ ਭਾਗ ਜਿਹਾ ਫਿਰ ਆਇਆ। ਉਹਦੀਆਂ ਅੱਖਾਂ ਵਿੱਚ ਲਿਸ਼ਕ ਆਈ।
ਜਿਹੜੀ ਇਸ ਕਾਫ਼ਲੇ ਵਿੱਚ ਬਿਲਕੁਲ ਅਣਹੋਣੀ ਹੋ ਸਕਦੀ ਸੀ। ਗਾਡੀ ਨੇ ਠੋਡ ਉੱਤੇ ਪੱਬ ਧਰਿਆ ਤੇ ਇੱਕ ਛਲਾਂਗ ਨਾਲ ਗੱਡਿਓਂ ਲਹਿ ਕੇ ਮੇਰੇ ਵੱਲ ਨੂੰ ਵਧਿਆ, ਜਿਵੇਂ ਉਹਦੀ ਛਾਤੀ ਵਿੱਚ ਕੋਈ ਗੋਲਾ ਫਟ ਗਿਆ ਹੋਵੇ। ਉਹਦੀਆਂ ਖਾਖਾਂ ਉੱਤੇ ਮਾਸ ਕੰਬਿਆ ਤੇ ਉਹਦੀ ਭੁੱਬ ਨਿਕਲ ਗਈ। "ਓਹੋ ਦੁੱਲਿਆ, ਬੜਾ ਮਾੜਾ ਹੋ ਗਿਐਂ ਯਾਰ, ਡੱਕੇ ਵਰਗਾ, ਪਛਾਣਿਆ ਵੀ ਨਹੀਂ ਗਿਆ।" ਮੈਂ ਉਹਨੂੰ ਦੇਖ ਕੇ ਆਖਿਆ। ਦੁੱਲੇ ਦੀ ਭੁੱਬ ਨੇ ਗੱਡੇ ਉੱਤੇ ਨਿਸਲ ਪਈ ਲੁਟਕਦੀ ਬੇਸੁਰਤ ਜ਼ੈਨਬ ਦੇ ਕਾਲਜੇ ਉੱਤੇ ਧੱਕ ਮਾਰਿਆ। ਪਿਓ ਦਾ ਰੋਣ ਸੁਣ ਕੇ ਧੀਆਂ ਕਬਰਾਂ ਵਿੱਚੋਂ ਜਾਗ ਪੈਂਦੀਆਂ ਹਨ। "ਬਾਈ, ਤੂੰ ਉਰੇ ਆ ਜਾ," ਜ਼ੈਨਬ ਨੇ ਮਰੀ ਹੋਈ ਆਵਾਜ਼ ਵਿੱਚ ਆਖਿਆ। ਉਹਦੀਆਂ ਆਂਦਰਾਂ ਨੂੰ ਜਿਵੇਂ ਸੁੰਨ ਚੜ੍ਹਦਾ ਸੀ। ਉਸਨੇ ਮੈਨੂੰ ਪਛਾਣਿਆ ਨਹੀਂ ਸੀ ਤੇ ਗੱਡੇ ਤੋਂ ਦੂਰ ਹੁੰਦੇ ਪਿਓ ਨੂੰ ਉਹ ਮੌਤ ਦੀਆਂ ਦਾੜ੍ਹਾਂ ਵਿੱਚ ਜਾਂਦਾ ਸਮਝਦੀ ਸੀ। "ਦੁੱਲਿਆ, ਬੱਸ ਵੀਰ, ਹੁਣ ਆਪਾਂ ਕੋਈ ਗੱਲ ਕਰੀਏ।" ਮੈਂ ਦੁੱਲੇ ਨੂੰ ਵਿਰਾਉਣ ਲਈ ਮੋਢਿਓਂ ਫੜ ਕੇ ਜ਼ਰਾ ਜਿੰਨਾ ਝੂਣਿਆ। ਉਹਦੀ ਵੀਣੀ ਹੰਝੂਆਂ ਨਾਲ ਤਰ ਹੋ ਗਈ ਸੀ। ਉਹਨੇ ਟੁੱਟਵੇਂ ਹਉਕੇ ਲੈਂਦਿਆਂ ਝੱਗੇ ਤੇ ਮੈਲੇ ਪੱਲੇ ਨਾਲ ਨੱਕ ਤੇ ਅੱਖਾਂ ਪੂੰਝੀਆਂ। ਰੋ ਕੇ ਹੰਭੀਆਂ ਪੀਂਝੂ ਅੱਖਾਂ ਨਾਲ ਉਹਨੇ ਮੇਰੇ ਵੱਲ ਹੌਲਾ ਜਿਹਾ ਹੋ ਕੇ ਤੱਕਿਆ ਤੇ ਇੱਕ ਨਿੰਮ੍ਹੇ ਹੁਲਾਸ ਵਿੱਚ ਹੌਲੀ ਜਿਹੀ ਧੌਣ ਫੇਰ ਕੇ ਆਪਣੀ ਧੀ ਨੂੰ ਆਖਿਆ। "ਪੁੱਤ ਜ਼ੈਨਬੇ, ਗੁਰਬਚਨ ਸਿਉਂ ਖੜ੍ਹਾ, ਆਪਣਾ ਪੜੋਸੀ, ਮਿਲ ਲੈ।" ਉਹਦੀਆਂ ਢਿੱਲੀਆਂ ਬਾਹਾਂ ਨੇ ਢਾਕਾਂ ਉੱਤੇ ਆਸਰਾ ਲੈ ਕੇ ਕੂਹਣੀਆਂ ਕੱਢ ਲਈਆਂ ਤੇ ਉਹਦੇ ਲੱਕ ਉੱਤੇ ਟੁੰਗੇ ਅੱਧੀਆ ਤੰਬੇ ਦੀ ਇੱਕ ਝੋਲ ਖੁੱਚਾਂ ਉੱਤੇ ਫਲਕਦੀ ਸੀ। ਮੇਰਾ ਨਾਂ ਸੁਣ ਕੇ ਜ਼ੈਨਬ ਦੇ ਵਹਿਣ ਫੁੱਟ ਪਏ। ਉਹਦੀਆਂ ਵੱਖੀਆਂ ਵਿੱਚ ਸਾਹ ਖਿੱਚਣ ਜੋਗਾ ਵੀ ਸੱਤ ਨਹੀਂ ਸੀ, ਪਰ ਰੋਣ ਲਈ ਜਿਵੇਂ ਉਹਦੇ ਵਿੱਚ ਕੋਈ ਉਚੇਚਾ ਜ਼ੋਰ ਆ ਗਿਆ ਹੋਵੇ। ਉਹਦੇ ਕੀਰਨਿਆਂ ਨੇ ਬਲਦਾਂ ਦੀਆਂ ਅੱਖਾਂ ਵਿੱਚੋਂ ਘਰਾਲਾਂ ਵਗਾ ਘੱਤੀਆਂ। ਦੁੱਲਾ ਸਾਡੇ ਪਿੰਡ ਦਾ ਕਹਿੰਦਾ ਕਹਾਉਂਦਾ ਰਾਠ ਗੁੱਜਰ ਸੀ। ਵੀਹ-ਵੀਹ ਕੋਹਾਂ ਵਿੱਚ ਉਹਦੀ ਧਾਕ ਸੀ। ਸਾਰੇ ਪਿੰਡ ਦਾ ਚਾਉਣਾ ਉਹੀ ਹੁੰਦਾ ਸੀ ਤੇ ਨਾਲੇ ਉਹ ਬੱਕਰੀਆਂ ਦਾ ਆਪਣਾ ਇੱਜੜ ਵੱਖ ਪਾਲਦਾ ਸੀ। ਉਹਦੀ ਸਪੁਰਦਗੀ ਵਿੱਚ ਕਦੇ ਇਹ ਨਹੀਂ ਸੀ ਹੋਇਆ ਕਿ ਸਾਡੇ ਪਿੰਡ ਦਾ ਕੋਈ ਡੰਗਰ ਖੇਤ ਵਿੱਚ ਵੜ ਜਾਣ ਤੋਂ ਕਿਸੇ ਦੂਜੇ ਪਿੰਡ ਨੇ ਫਾਟਕ ਦੇ ਲਿਆ ਹੋਵੇ। ਇੱਕੋ ਵੀਹੀ ਵਿੱਚ ਘਰ ਹੋਣ ਕਰਕੇ ਸਾਡਾ ਤਾਂ ਉਹ ਖਾਸ ਕਰਕੇ ਗੁਆਂਢੀ ਸੀ। ਵਡਾਰੂਆਂ ਤੋਂ ਲੈ ਕੇ ਉਹਨਾਂ ਨਾਲ ਸਾਡਾ ਵਾਹ ਚੱਲਿਆ ਆਇਆ ਸੀ। ਸਾਡੇ ਪਿਛੋਕੜ ਪਸ਼ੂਆਂ ਦੇ ਬਾੜੇ ਨਾਲ ਹੀ ਉਹਦੀਆਂ ਬੱਕਰੀਆਂ ਦਾ ਬਾੜਾ ਸੀ। ਮੇਰਾ ਪਿਓ ਦੱਸਦਾ ਹੁੰਦਾ ਹੈ ਕਿ ਦੁੱਲੇ ਦੇ ਤਾਏ ਸੁਲੇਮਾਨ ਨੇ ਉਹਨੂੰ ਇੱਕ ਵਾਰ ਭਰੋਸਾ ਦਿੱਤਾ ਸੀ। "ਸਾਉਣ ਸਿਆਂ, ਤੇਰਾ ਸਾਡਾ ਮਾਲ ਕੋਈ ਦੋ ਤਾਂ ਨਹੀਂ। ਤੂੰ ਸੌਂ ਰਿਹਾ ਕਰ ਘਰੇ ਬੇਫ਼ਿਕਰ ਹੋ ਕੇ, ਅਸੀਂ ਕੋਈ ਥੱਕਦੇ ਨਹੀਂ ਤੇਰੇ ਡੰਗਰ ਸਾਂਭਦੇ।"
ਉਦੋਂ ਤੋਂ ਹੀ ਅਸੀਂ ਕਦੇ ਆਪਣੇ ਲਵੇਰਿਆਂ ਪਾਸ ਮੰਜਾ ਨਹੀਂ ਸੀ ਡਾਹਿਆ। ਜ਼ੈਨਬ ਮੇਰੀਆਂ ਭੈਣਾਂ ਦੀ ਗੂੜ੍ਹੀ ਸਹੇਲੀ ਸੀ। ਉਹਨਾਂ ਜਦੋਂ ਰਲ ਕੇ ਤਰਿੰਜਣੀ ਬੈਠਣਾ ਤਾਂ ਪਹਿਰ ਦੇ ਤੜਕੇ ਤੀਕ ਸ਼ੋਪ ਪਾਉਂਦੇ ਰਹਿਣਾ, ਇਕੱਠਿਆਂ ਤੀਆਂ ਗਾਉਣੀਆਂ, ਪੀਂਘਾਂ ਝੂਟਣੀਆਂ। ਇਹਨਾਂ ਦੀ ਸੂਆ ਬਹੱਤਰੀ ਇੱਕ ਹੁੰਦੀ ਸੀ। ਰਲ ਕੇ ਉਹ ਬੜੇ ਸੋਹਣੇ ਫੁਲੈਰੇ ਬੋਹੀਏ ਗਾਉਂਦੀਆਂ ਸਨ। ਸਾਡੀਆਂ ਡੱਬ ਖੜੱਬੀਆਂ ਦਰੀਆਂ ਉਹਨਾਂ ਦੀਆਂ ਸਾਂਝੀਆਂ ਰੀਝਾਂ ਦੀਆਂ ਰੰਗਲੀਆਂ ਮੂਰਤੀਆਂ ਹਨ। ਜ਼ੈਨਬ ਦਾ ਦਾਜ ਮੇਰੀਆਂ ਭੈਣਾਂ ਨੇ ਰਲ ਕੇ ਤਿਆਰ ਕਰਵਾਇਆ ਸੀ ਤੇ ਹੁਣ ਜ਼ੈਨਬ ਮੇਰੀਆਂ ਭੈਣਾਂ ਦਾ ਦਾਜ ਨਾਲ ਲੱਗ ਕੇ ਬਣਵਾ ਰਹੀ ਸੀ। ਜ਼ੈਨਬ ਬਿਲਕੁਲ ਮੈਨੂੰ ਆਪਣੀ ਸਕੀ ਭੈਣ ਜਾਪਦੀ ਸੀ। ਉਹਨੇ ਵੀਰ ਤੋਂ ਬਿਨਾਂ ਮੈਨੂੰ ਕਦੇ ਮੂੰਹ ਨਹੀਂ ਸੀ ਖੋਲ੍ਹਿਆ। ਜੇ ਕਦੇ ਉਹ ਮੇਰੀ ਕਿਸੇ ਭੈਣ ਨਾਲ ਝਾਟਮ ਝੀਟੀ ਹੋ ਪੈਂਦੀ ਤਾਂ ਮੈਥੋਂ ਨਿਰਣਾ ਨਹੀਂ ਸੀ ਹੋ ਸਕਦਾ। ਕਿਸ ਦਾ ਕਸੂਰ ਕੱਢਾਂ, ਕਿਸ ਨੂੰ ਘੂਰਾਂ। ਜਦੋਂ ਉਹ ਡੋਲੀ ਪੈਣ ਲੱਗੀ ਸੀ, ਉਹਨਾਂ ਦੀਆਂ ਮੇਲਣਾਂ ਨਾਲ ਮੇਰੀਆਂ ਭੈਣਾਂ ਨੇ ਵੀ ਰੋ ਰੋ ਕੇ ਹੇਰੇ ਲਾਏ ਸਨ। ਭਾਵੇਂ ਇਹਨਾਂ ਸ਼ੀਟਾਂ ਪੈਰੀਆਂ ਤੇ ਚਾਂਦੀ ਮੜ੍ਹੀਆਂ ਮੇਲਣਾਂ ਵਿੱਚ ਮੇਰੀਆਂ ਸਾਦੀਆਂ ਭੈਣਾਂ ਓਪਰੀਆਂ ਲੱਗਦੀਆਂ ਸਨ, ਪਰ ਮੈਂ ਰੂਹਾਂ ਵਿੱਚੋਂ ਫੁੱਟੇ ਦਰਦੀਲੇ ਹੇਰਿਆਂ ਵਿੱਚੋਂ ਆਪਣੀਆਂ ਭੈਣਾਂ ਦਾ ਬੋਲ ਪਛਾਣ ਨਹੀਂ ਸੀ ਸਕਿਆ। ਉਹਦੇ ਵੀਰ ਅਤੇ ਪਿਓ ਨੇ ਆਪਣੀਆਂ ਨਿਮਾਣੀਆਂ ਪੱਗਾਂ ਦੇ ਕੰਨਾਂ ਉੱਤੇ ਲਮਕਦੇ ਗਰੀਬ ਲੜਾਂ ਨਾਲ ਅੱਖਾਂ ਪੂੰਝੀਆਂ ਸਨ। ਉਹ ਭਾਵੇਂ ਰਾਠ ਸਨ, ਪਰ ਧੀਆਂ ਨੂੰ ਤੋਰਨ ਵੇਲੇ ਬੜੇ ਖੱਬੀ ਖਾਨ ਵੀ ਤਾਂ ਮੁੱਚ ਕੇ ਗਰੀਬ ਹੋ ਜਾਂਦੇ ਹਨ। ਜ਼ੈਨਬ ਆਪਣੇ ਮਾਮੇ ਦੇ ਕਲਾਵੇ ਵਿੱਚ ਉਹਦੇ ਗਲ ਨੂੰ ਚੰਬੜੀ, ਇੱਕ ਅਜੀਬ ਕੰਮ ਦੀ ਲੈਅ ਵਿੱਚ ਕਰਕੇ ਰੋ ਰਹੀ ਸੀ। ਇਸ ਲੈਅ ਨਾਲ ਜੀਵਨ ਵਿੱਚ ਤੀਵੀਂ ਸ਼ਾਇਦ ਇੱਕੋ ਵਾਰ ਰੋਂਦੀ ਹੋਵੇ। ਉਹਦੀ ਰੋਣ ਦੀ ਥਰਕਦੀ ਲੈਅ ਵਿੱਚ ਮੇਰਾ ਦਿਲ ਘੁਲਦਾ ਜਾ ਰਿਹਾ ਸੀ, ਜਿਵੇਂ ਮੇਲ ਦੀਆਂ ਲਹਿਰਾਂ ਦੇ ਛੂਹਣ ਨਾਲ ਦਰਿਆ ਦੇ ਕੰਢੇ ਖੁਰ ਜਾਂਦੇ ਹਨ। ਦੋ ਹੰਝੂ ਮੇਰੀਆਂ ਵੀ ਝਿੰਮਣੀਆਂ ਵਿੱਚੋਂ ਨੁੱਚੜ ਕੇ ਧਰਤੀ ਉੱਤੇ ਗੋਲ ਕਣੀਆਂ ਬਣ ਗਏ ਸਨ। ਉਹੀ ਜ਼ੈਨਬ ਹੁਣ ਮੈਨੂੰ ਓਪਰਾ ਕਰ ਰਹੀ ਸੀ, ਜਿਵੇਂ ਉਹਦੇ ਦਿਲ ਵਿੱਚੋਂ ਵਿਸਾਹ ਉੱਡ ਗਿਆ ਹੋਵੇ। ਉਹਦੇ ਅੰਦਰ ਕੋਈ ਪਾਲਾ ਜਾਪਦਾ ਸੀ। ਵੀਰ ਵੀਰ ਕਰਦੀਆਂ ਕਿਹੜਾ ਵੱਢੀਆਂ ਨਹੀਂ ਗਈਆਂ। ਹਿੱਕ ਮੇਰੀ ਵਿਚਕਾਰ ਵੀ ਛੁਰੀਆਂ ਚੱਲ ਰਹੀਆਂ ਸਨ। ਭੈਣ ਨੂੰ ਅੱਜ ਵੀਰ ਦਾ ਭਰੋਸਾ ਨਹੀਂ ਰਿਹਾ। ਉਸੇ ਜ਼ੈਨਬ ਦਾ ਅੰਦਰ ਅੱਜ ਮੇਰੇ ਪਰਛਾਵੇਂ ਤੋਂ ਕੰਬਦਾ ਸੀ, ਜਿਹੜੀ ਵਿਆਹੁਲੀ ਮੁੜ ਕੇ ਆਈ ਮੈਨੂੰ ਇਸ ਤਰ੍ਹਾਂ ਗਲਵੱਕੜੀ ਪਾ ਕੇ ਚੰਬੜੀ ਸੀ ਜਿਵੇਂ ਆਪਣੇ ਵੀਰ ਜਮਾਲੇ ਨੂੰ। ਚੰਗਾ ਗੁਰਬਚਨ ਸਿਆਂ, ਤੂੰ ਮਿਲ ਗਿਆ ਅਖੀਰੀ ਮੇਲੇ। ਦੁੱਲੇ ਨੇ ਸੰਘ ਵਿੱਚ ਰੁਕੇ ਹੋਏ ਗੁਬਾਰ ਦਾ ਘੁੱਟ ਭਰਿਆ। ਮਸੀਂ ਰਾਹ ਲੱਭ ਕੇ ਤਿੰਗੜਦੇ ਹੋਏ ਉਹਦੇ ਅੰਦਰੋਂ ਬੋਲ ਆਇਆ, ਸਮੇਂ ਦਾ ਗੇੜ ਹੈ ਦੁੱਲਿਆ। ਕੋਈ ਵਾਈ ਚੰਦਰੀ ਵਗ ਗਈ, ਚੰਗੇ ਭਲੇ ਆਦਮੀ ਪਸ਼ੂ ਬਣ ਗਏ।
ਅੱਲਾ ਜਾਣਦਾ ਬਚਨ ਸਿਆਂ, ਅਸੀਂ ਤਾਂ ਕਿਸੇ ਦਾ ਕੁਛ ਨਹੀਂ ਸੀ ਵਿਗਾੜਿਆ ਬੇਦੋਸਿਆਂ ਨੇ। ਦੁੱਲੇ ਦੀਆਂ ਖੂੰਜਿਆਂ ਕੋਲੋਂ ਹੇਠਾਂ ਨੂੰ ਲਮਕੀਆਂ ਹੋਈਆਂ ਢਿੱਲੀਆਂ ਬਾਰੀਕ ਮੁੱਛਾਂ ਕੰਬ ਗਈਆਂ ਤੇ ਉਹਦੀ ਦਾੜ੍ਹੀ ਦੇ ਵਾਲ ਬੁਰਸ਼ ਵਾਂਗ ਆਕੜੇ ਖੜ੍ਹੇ ਸਨ, ਜਿਨ੍ਹਾਂ ਵਿੱਚੋਂ ਅੱਟੀ ਹੋਈ ਧੂੜ ਦੀ ਕਸਮੈਲਕ ਝਾਕਦੀ ਸੀ। ਸੱਚ ਨੂਰਾਂ, ਜੀਨਾ, ਕੈਮੀ, ਗੌਹਰ ਤੇ ਉਹ ਛੋਟੀ ਮੁੰਨੀ ਫਾਤਾ ਨਹੀਂ ਦਿਸੇ? ਸਭ ਨੂੰ ਆਪੋ ਆਪਣੀ ਪੈ ਗਈ। ਭਾਜੜ ਵਿੱਚ ਨਿਆਣਿਆਂ ਨੂੰ ਕੀਹਨੇ ਸਾਂਭਿਆ? ਪੀਰੂ ਡੂਮ ਦੇ ਪੁੱਤ ਨਜ਼ੀਰ ਨੇ ਦੱਸਿਆ ਕਿ ਉਹ ਗੋਰੇ ਦੀਆਂ ਚਰਾਂਦਾਂ ਵਿੱਚ ਥੇਹ ਕੋਲ ਪਾੜੇ ਗਏ, ਜਿੱਥੋਂ ਉਹ ਲਾਲ ਡੀਕਰੀਆਂ ਚੁਰਾ ਕੇ ਟੋਭੇ ਵਿੱਚ ਕਾਤਰੀ ਚਲਾਉਂਦੇ ਹੁੰਦੇ ਸੀ। ਦੁੱਲੇ ਦੀਆਂ ਆਂਦਰਾਂ ਨੇ ਜਿਵੇਂ ਕੋਈ ਚੁੱਪ ਰੋਣ ਝੋ ਦਿੱਤਾ ਹੋਵੇ। ਉਹਦੇ ਮਿਚੇ ਮਿਚਾਏ ਬੁੱਲ੍ਹ ਅਤੇ ਠੋਡੀ ਉੱਤੇ ਗ਼ਮ ਕੰਬ ਗਿਆ। ਮੈਂ, ਜ਼ੈਨਬ ਤੇ ਉਹ ਗਾਮ ਦਾ ਛੋਟਾ ਜਾਤਕ ਹਸਨਾ ਚਾਰ ਦਿਨ ਚਾਰ ਰਾਤਾਂ ਇੱਖ ਵਿੱਚ ਲੁਕੇ ਰਹੇ ਤੇ ਇੱਕ ਰਾਤ ਨੂੰ ਜਦ ਅੰਬਰਾਂ ਉੱਤੇ ਧਰਤੀ ਉੱਤੇ ਹਨੇਰ ਕਰ ਗਿਆ, ਦਾਅ ਲਾ ਕੇ ਰੋਜ਼ੀ ਜਾ ਲੁਕੇ ਤਾਂ ਜਾਨ ਬਚੀ। ਖੈਰ ਚੰਗਾ ਦੁੱਲਿਆ, ਤੇਰੀ ਜਾਨ ਤਾਂ ਬਚ ਗਈ, ਸਭ ਕੁਝ ਮੁੜ ਕੇ ਸਿਵਰ ਜੂ। ਅੱਛਾ, ਸ਼ੁਕਰ ਹੈ ਉਸ ਮਾਲਕ ਦਾ। ਦੁੱਲੇ ਨੇ ਅਸਮਾਨ ਵੱਲ ਨੂੰ ਅਦਬ ਦੀ ਸੈਨਤ ਕਰਦੇ ਆਖਿਆ। ਦੂਰ ਉੱਚੀ ਸਾਰੇ ਕਾਵਾਂ ਦੀ ਡਾਰ ਉੱਡਦੀ ਸਾਡੇ ਪਿੰਡ ਵੱਲ ਨੂੰ ਜਾ ਰਹੀ ਸੀ। ਦੁੱਲੇ ਦੀਆਂ ਅੱਖਾਂ ਵਿੱਚ ਰੀਸ ਦਾ ਲਾਲਚ ਆਇਆ, ਜੇ ਮੈਂ ਕਿਵੇਂ ਕਾਂ ਬਣ ਜਾਵਾਂ, ਜਾਂਦੀ ਵਾਰੀ ਤਾਂ ਆਪਣੇ ਪਿੰਡ ਦੇ ਬਨੇਰਿਆਂ ਉੱਤੋਂ ਰੱਜ ਕੇ ਉੱਡ ਆਵਾਂ। ਮੇਰੀ ਜਾਨ ਨੂੰ ਕੋਈ ਧੋਖਾ ਨਹੀਂ ਹੋਵੇਗਾ। ਮੇਰਾ ਕਿਹੜਾ ਕੋਈ ਮਜ਼ਹਬ ਹੋਣਾ ਏ। ਡਾਰ ਫੁਰ ਲੰਘ ਗਈ, ਜਿਵੇਂ ਕਾਵਾਂ ਦਾ ਮੱਛਰ ਬਣ ਗਿਆ ਹੋਵੇ। ਦੁੱਲੇ ਨੇ ਡਾਰ ਦੀ ਦੂਰੀ ਜਿੰਨਾ ਲੰਮਾ ਹੌਂਕਾ ਸੂਤਿਆ। ਪੁੱਤ ਜੈਨਬੇ, ਕਰ ਲੈ ਕੋਈ ਗੱਲ, ਤੂੰ ਵੀ ਵੀਰ ਖੜ੍ਹਾ। ਦੁੱਲੇ ਨੇ ਕੁੜੀ ਉੱਤੇ ਤਰਸ ਲਾਡ ਨਾਲ ਝਾਕਦਿਆਂ ਕਿਹਾ। ਜ਼ੈਨਬ ਦੇ ਕੀਰਨੇ ਹੁਣ ਟੁੱਟਵੇਂ ਡਸਕਾਰੇ ਬਣ ਗਏ। ਉਹਨੇ ਰੋ-ਰੋ ਕੇ ਲਹੂਰ ਕਰ ਲਏ ਸਨ। ਉਹਦੀਆਂ ਫਾਵੀਂ ਹੋਈਆਂ ਚੁੰਨੀਆਂ ਅੱਖਾਂ ਪਾਣੀ ਵਿੱਚ ਡੁੱਬੀਆਂ ਸੂਹੀਆਂ ਮੱਛੀਆਂ ਵਾਂਗ ਲੱਗਦੀਆਂ ਸਨ। ਉਹਨੇ ਘਿੱਗੀ ਖੋਲ੍ਹੀ, "ਵੀਰ, ਤੂੰ ਸਾਨੂੰ ਅੱਜ ਵੀ ਰੱਖ ਲੈ, ਅਸੀਂ ਤੇਰੇ ਧਰਮ 'ਚ ਆ ਜਾਂਦੇ ਆਂ।" "ਭੈਣ, ਮੇਰਾ ਧਰਮ ਅੱਜ ਕੋਈ ਨਹੀਂ। ਜੇ ਮੇਰਾ ਧਰਮ ਹੁੰਦਾ ਤਾਂ ਮੇਰੇ ਸਾਹਮਣੇ ਤੁਸੀਂ ਉੱਜੜਦੇ ਨਾ।" "ਵੀਰ, ਚੰਗਾ।" ਜ਼ੈਨਬ ਨੇ ਪਲ ਦੀ ਪਲ ਮੇਰੇ ਵੱਲ ਅੱਖਾਂ ਪਾੜ ਕੇ ਤੱਕਿਆ, ਜਿਵੇਂ ਉਹ ਹਨੇਰੇ ਵਿੱਚੋਂ ਕੋਈ ਔਟਲੀ ਕਿਰਨ ਤਲਾਸ਼ਦੀ ਹੋਵੇ। ਪਰ ਝੱਟ ਹੀ ਉਹਦੀਆਂ ਅੱਧ-ਬੁਝੀਆਂ ਅੱਖਾਂ ਉੱਤੇ ਧੂੜ ਧੌਲੀਆਂ ਭਿੱਫਣਾਂ ਲੈ ਗਈਆਂ। ਉਹਦੇ ਦਿਲ ਉੱਤੇ ਇੱਕ ਚੀਕ ਪੈ ਗਈ। ਉਹਨੇ ਮਹਿਸੂਸ ਕੀਤਾ, ਭੈਣ ਨੂੰ ਘਰ ਵੱਲ ਆਉਂਦਿਆਂ ਦੇਖ ਕੇ ਨਿਮੋਹੇ ਵੀਰੇ ਨੇ ਦਰ ਭੇੜ ਲਏ। "ਚੰਗਾ ਬਚਨ ਸਿਆਂ, ਪਿੰਡ ਦੇ ਦਰਵਾਜ਼ੇ ਨੂੰ ਮੇਰਾ ਸਲਾਮ ਕਹੀਂ ਤੇ ਨਾਲੇ ਮੀਂਹ ਕਣੀ ਵਿੱਚ ਸਾਡੇ ਕੋਠੇ ਦੀ ਸੋਗਮੀ ਰੱਖੀਂ।"
ਕੋਈ ਵਿਰਲ ਚੋਆ ਨਾ ਖੁੱਲ੍ਹ ਜਾਏ। ਮੇਰੇ ਪੜਦਾਦੇ ਦੇ ਵਕਤਾਂ ਤੋਂ ਉਹ ਛੱਤ ਸਾਨੂੰ ਓਟ ਕਰਦੀ ਆਈ ਐ। ਸੁੰਨੇ ਘਰਾਂ ਦੇ ਲਿਉੜ ਲੈ ਲੈ ਕੇ ਖੋਲੇ ਬਣ ਜਾਂਦੇ ਨੇ। ਤੇਰੇ ਕੋਠੇ ਦੀ। ਮੇਰੇ ਮੂੰਹੋਂ ਸੱਚ ਫੁੱਟਣ ਲੱਗਾ ਸੀ ਕਿ ਤੇਰੇ ਕੋਠੇ ਦੀ ਛੱਤ ਨੇ ਦੁੱਲਿਆ ਤੈਨੂੰ ਬੰਨਾ ਨਹੀਂ ਟੱਪਣ ਦਿੱਤਾ। ਤੇਰੇ ਜਾਂਦਿਆਂ ਜਾਂਦਿਆਂ ਉਹਦੇ ਵਿੱਚ ਭੰਬੂਕੇ ਉੱਠੇ। ਨੀਲੀਆਂ ਜੀਭਾਂ ਵਾਲੀਆਂ ਅੱਗ ਦੀਆਂ ਲਾਟਾਂ ਸੱਪਣੀਆਂ ਵਾਂਗ ਸ਼ੂਕ ਸ਼ੂਕ ਉੱਡਦੀਆਂ ਸਨ, ਜਿਨ੍ਹਾਂ ਦੀ ਲਪੇਟ ਵਿੱਚ ਤੇਰੇ ਬੋਦੇ ਕੋਠੇ ਦੀਆਂ ਕੁੱਬੀਆਂ ਕੜੀਆਂ ਤਿੜ-ਤਿੜ ਕਰਕੇ ਮੁੱਕ ਗਈਆਂ ਤੇ ਤੁਹਾਡੇ ਕੋਠੇ ਦੀਆਂ ਧੁਆਖੀਆਂ ਤੇ ਬੇਵਾਰਿਸ ਕੰਧਾਂ ਉੱਤੇ ਜ਼ਹਿਰੀ ਲਾਟਾਂ ਦੇ ਡੰਗਾਂ ਨੇ ਕਾਲੇ ਚਟਾਕ ਪਾ ਦਿੱਤੇ। ਪਰ ਸੱਚ ਕਈ ਵਾਰ ਸੇਲੇ ਵਾਂਗ ਵੱਜਦਾ ਹੈ ਤੇ ਇੰਨਾ ਦੁੱਖ ਦਿੰਦਾ ਹੈ ਕਿ ਅਸੀਂ ਉਸ ਬਾਰੇ ਨਿਸ਼ਚਿਤ ਹੁੰਦੇ ਹੋਏ ਵੀ ਸਗੋਂ ਉਸ ਨੂੰ ਝੂਠ ਸੁਣ ਕੇ ਰੂਹ ਦੀ ਖੁਸ਼ੀ ਲੈਂਦੇ ਹਾਂ। ਦੁਖਦੇ ਦਿਲ ਉੱਤੇ ਇੱਕ ਹੋਰ ਸੇਲਾ ਕਿਉਂ ਗੱਡਾਂ? ਮੈਂ ਉਸ ਨੂੰ ਸੱਚ ਦੱਸਦੇ ਦੱਸਦੇ ਰੁਕ ਗਿਆ ਤੇ ਮਲਵੀਂ ਜੀਭ ਨਾਲ ਆਖ ਦਿੱਤਾ, ਤੂੰ ਬੇਫ਼ਿਕਰ ਰਹੋ ਦੁੱਲਿਆ, ਤੇਰੇ ਘਰ ਦੀ ਮੈਂ ਵਿੜਕ ਰੱਖਾਂਗਾ। ਅਸੀਂ ਸੜਕ ਦੀ ਕੱਚੀ ਪਟੜੀ ਉੱਤੇ ਲਹਿ ਕੇ ਨਿਵਾਣ ਵਿੱਚ ਹੋ ਗਏ। ਰਾਖੇ ਫੌਜੀਆਂ ਦੀ ਇੱਕ ਮਿੱਡੀ ਲਾਰੀ ਅੱਧੀ ਕੱਚੀ ਤੇ ਅੱਧੀ ਪੱਕੀ ਸੜਕ ਉੱਤੇ ਬੁੜਕਦੀ ਆ ਰਹੀ ਸੀ। ਘੂੰ ਘੂੰ ਕਰਦੀ ਬੁੜਕਦੀ ਲਾਰੀ ਸਾਡੇ ਕੋਲੋਂ ਦੀ ਗੁਜ਼ਰ ਗਈ। ਧੂੜ ਦਾ ਇੱਕ ਭੂਰਾ ਬੱਦਲ ਧਰਤੀ ਉੱਤੋਂ ਉੱਡ ਕੇ ਪੁਲਾੜ ਵਿੱਚ ਖਿੰਡਣ ਲੱਗਿਆ। ਦੂਰ ਤੀਕ ਇਸ ਮੇਲ ਦੇ ਬੱਦਲ ਉੱਤੇ ਸੰਗੀਨਾਂ ਦੀਆਂ ਤਿੱਖੀਆਂ ਜੀਭਾਂ ਲਿਸ਼ਕਦੀਆਂ ਜਾ ਰਹੀਆਂ ਸਨ। ਬੱਦਲ ਹੰਭ ਕੇ ਪਤਲਾ ਪੈ ਗਿਆ। ਧੂੜ ਦੀ ਖੁਸ਼ਕ ਧੌਲਕ ਕਾਫ਼ਲੇ ਉੱਤੇ ਕਿਰ-ਕਿਰ ਜੰਮਦੀ ਗਈ। ਚੰਗਾ ਗੁਰਬਚਨ, ਅੱਲਾ ਨੇ ਚਾਹਿਆ ਤਾਂ ਕਿਤੇ ਫੇਰ ਮਿਲਾਂਗੇ। ਜਿਉਂਦੇ ਨਹੀਂ ਤਾਂ। ਜ਼ਰੂਰ ਮਿਲਾਂਗੇ ਦੁੱਲਿਆ, ਤੂੰ ਉੱਧਰ ਨਾ। ਮਿਲੇ ਬਿਨਾਂ ਆਪਣਾ ਕੰਮ ਨਹੀਂ ਚੱਲਣਾ। ਅਖੀਰ ਸਾਨੂੰ ਇੱਕ ਹੋਣਾ ਪਏਗਾ। ਪਰ ਮੈਨੂੰ ਤਾਂ ਆਸ ਨਹੀਂ। ਤੂੰ ਤਾਂ ਕਮਲਾ ਏਂ, ਨਹੁੰਆਂ ਨਾਲੋਂ ਕਦੇ ਮਾਸ ਨਹੀਂ ਟੁੱਟਦਾ। ਇਹ ਤਾਂ ਸਾਰੇ ਅੰਗਰੇਜ਼ ਨੇ ਪਾਟਕ ਪਾਏ ਨੇ। ਸਾਨੂੰ ਚੁੱਕ ਚਮਲਾ ਕੇ ਪੂਤਨੇ ਬਣਾ ਦਿੱਤਾ। ਭਾਈ ਨੇ ਭਾਈ ਦਾ ਢਿੱਡ ਪਾੜ ਕੇ ਲੀਰਾਂ ਕਰ ਦਿੱਤੀਆਂ। ਤੁਰੋ ਓਏ ਸਾਲਿਓ, ਸਹੁਰੀ ਦੇ ਕਿਵੇਂ ਝੱਟ ਡੱਡੂਆਂ ਵਾਂਗੂ ਤਿੜਕ ਜਾਂਦੇ ਨੇ। ਕਾਫ਼ਲੇ ਦੇ ਨਾਲੋਂ ਨਾਲ ਪੈਦਲ ਗਸ਼ਤ ਕਰਦੇ ਫੌਜੀਆਂ ਨੇ, ਜਿਨ੍ਹਾਂ ਦੇ ਮੋਢਿਆਂ ਉੱਤੇ ਚਿੱਟੀਆਂ ਜੀਭਾਂ ਵਾਲੀਆਂ ਬੰਦੂਕਾਂ ਸਨ, ਉਹਨਾਂ ਘਾਹ ਖੁਰਚਦਿਆਂ ਨੂੰ ਬੂਟਾਂ ਨਾਲ ਠੋਰ-ਠੋਰ ਆਖਿਆ, ਜਿਹੜੇ ਕਾਫ਼ਲਾ ਖਲੋਂਦਿਆਂ ਬਲਦਾਂ ਦੇ ਢਿੱਡ ਭਰਨ ਲਈ ਬਿੰਦ ਝੱਟ ਦਾ ਲਾਹਾ ਤੱਕ ਕੇ ਧਰਤੀ ਉੱਤੋਂ ਉਫਣੀਆਂ ਤਲੀਆਂ ਉਧੇੜਨ ਲੱਗ ਜਾਂਦੇ ਸਨ।
ਮੂਹਰਿਓਂ ਕਾਫ਼ਲਾ ਸਰਕਣ ਲੱਗਿਆ। ਬਲਦਾਂ ਨੇ ਤਿਲਕਵੀਂ ਸਲੇਟੀ ਸੜਕ ਉੱਤੇ ਮੂਹਰਲੇ ਖੁਰ ਅੜਾ ਕੇ ਆਪਣੀਆਂ ਧੌਣਾਂ ਉੱਤੇ ਟੱਬਰ ਦਾ ਭਾਰ ਖਿੱਚਿਆ। ਕਿਲਦੇ ਬਲਦਾਂ ਦੀਆਂ ਅੱਖਾਂ ਜਿਵੇਂ ਚੌੜੀਆਂ ਹੋ ਕੇ ਪਾਟਣ ਲੱਗੀਆਂ ਹੋਣ ਤੇ ਗੱਡਿਆਂ ਦੇ ਪਹੀਏ ਧਰਤੀ ਵਿੱਚ ਧਸੇ ਹੋਏ ਹੋਣ। ਬੇਦਿਲ ਗਾਡੀਆਂ ਨੇ ਬਲਦਾਂ ਦੀਆਂ ਪੂਛਾਂ ਨੂੰ ਮਰੋੜੇ ਦਿੱਤੇ ਤੇ ਉਹਨਾਂ ਦੇ ਪੱਟਾਂ ਵਿਚਕਾਰ ਆਪਣੀਆਂ ਪ੍ਰੈਣਾਂ ਦੇ ਤਿੱਖੇ ਡੰਗ ਚੋਭੇ। ਬੋਦੇ ਪਹੀਏ ਧੂੜਾਂ ਉੱਤੇ ਮਜਬੂਰ ਫਿਰਨ ਲੱਗੇ। ਗੱਡਿਆਂ ਦੀ ਪਸਲੀ ਪਸਲੀ ਕੜਕਣ ਲੱਗੀ ਅਤੇ ਇੱਕ ਤਿੱਖੀ ਚੀਕ ਪਹੀਆਂ ਵਿੱਚੋਂ ਨਿਕਲ ਕੇ ਸਾਰੀਆਂ ਚੀਕਾਂ ਨਾਲ ਰਲਦੀ ਕਾਫ਼ਲੇ ਦੀ ਸਮੁੱਚੀ ਚੀਕ ਬਣਨ ਲੱਗੀ। ਦੁੱਲਾ ਠੋਡ ਉੱਤੇ ਪੱਬ ਧਰ ਕੇ ਇੱਕ ਬਲੂਕੀ ਨਾਲ ਗੱਡੇ ਦੀ ਗਿੱਚੀ ਉੱਤੇ ਜਾ ਬੈਠਾ। ਬਲਦਾਂ ਦੀਆਂ ਚਿੱਟੀਆਂ ਪੂਛਾਂ ਦੇ ਉਸਨੇ ਕੁੰਡਲ ਬਣਾ ਦਿੱਤੇ, ਜਿਨ੍ਹਾਂ ਉੱਤੇ ਇੱਕ ਥੱਕੀ ਹੋਈ ਕਾਲੀ ਚੌਰੀ ਮੇਲਦੀ ਸੀ। ਉਸਨੇ ਆਪਣੀਆਂ ਲਮਕੀਆਂ ਟੰਗਾਂ ਦੇ ਅੰਗੂਠੇ ਬਲਦਾਂ ਦਿਆਂ ਪੱਟਾਂ ਵਿਚਕਾਰ ਛੋਹੇ ਤੇ ਉਹਦੇ ਗੱਡੇ ਦੇ ਪਹੀਆਂ ਵਿੱਚੋਂ ਇੱਕ ਬਿੰਨਵੀਂ ਚੀਕ ਨਿਕਲ ਕੇ ਮਹਾਨ ਚੀਕ ਨਾਲ ਸੁਰ ਹੋ ਗਈ। ਮੇਰੀ ਜੇਬ ਵਿੱਚ ਤਿੰਨ ਰੁਪਏ ਸੱਤ ਆਨੇ ਸਨ। ਸਵਾ ਰੁਪਈਆ ਮੈਂ ਕਿਰਾਇਆ ਦੇਣਾ ਸੀ। ਮੈਂ ਤੁਰਦਿਆਂ ਤੁਰਦਿਆਂ ਦੋ ਰੁਪਏ ਦਾ ਨੋਟ ਜ਼ੈਨਬ ਦੀ ਤਲੀ ਵਿੱਚ ਦੇ ਕੇ ਉਹਦੀਆਂ ਡੱਕਿਆਂ ਵਰਗੀਆਂ ਪਤਲੀਆਂ ਤੇ ਸੁੱਕੀਆਂ ਉਂਗਲਾਂ ਮੀਚਣ ਲੱਗਿਆ। ਵੀਰ, ਤੂੰ ਰਹਿਣ ਦੇ, ਖੇਚਲ ਨਾ ਕਰ। ਫੜ ਲੈ, ਫੜ ਲੈ ਮੇਰੀ ਭੈਣ, ਖੇਚਲ ਕਾਹਦੀ ਆ, ਮੈਂ ਤੇਰਾ ਵੀਰ ਨਹੀਂ। ਮੇਰਾ ਦਿਲ ਉਖੜ ਕੇ ਸੰਘ ਵਿਚਕਾਰ ਅੜ ਗਿਆ। ਮੈਥੋਂ ਖੁੱਲ੍ਹ ਕੇ ਬੋਲ ਨਾ ਹੋਇਆ। ਮੇਰੀਆਂ ਅੱਖਾਂ ਵਿੱਚ ਕੁਝ ਇਸ ਤਰ੍ਹਾਂ ਸੀ ਜਿਵੇਂ ਮੈਂ ਧੁੰਦਲੇ ਸ਼ੀਸ਼ਿਆਂ ਵਿੱਚੋਂ ਤੱਕਦਾ ਹਾਂ। ਚੰਗਾ ਵੀਰ, ਮਿੰਦੋ ਤੇ ਪ੍ਰੀਤੋ ਨੂੰ ਮੇਰਾ ਸਲਾਮ ਆਖੀਂ। ਜ਼ੈਨਬ ਨੇ ਮੇਰੀਆਂ ਭੈਣਾਂ ਵੱਲ ਸੁਨੇਹਾ ਦਿੱਤਾ ਤੇ ਨਾਲੇ ਉਹਨਾਂ ਵੀਹੀ ਵਿਹੜਿਆਂ ਨੂੰ ਜਿੱਥੇ ਨੂੰ ਮੇਰੀਆਂ ਆਂਦਰਾਂ ਭੱਜ ਭੱਜ ਜਾਂਦੀਆਂ ਨੇ। ਸਾਡੇ ਪਿਛੋਕੜਲੇ ਵਾੜੇ ਵਿਚਲੇ ਅੰਬ ਦੇ ਟੂਸੇ ਦੀਆਂ ਜੜ੍ਹਾਂ ਵਿੱਚ ਕਿਤੇ ਕਿਤੇ ਪਾਣੀ ਪਵਾ ਦਿਆ ਕਰੀਂ। ਉਹਦੀ ਚੱਕਲੀ ਮੈਂ ਬੜੇ ਮਲਾਰਾਂ ਨਾਲ ਆਪ ਲਾਈ ਸੀ। ਉਹਦੇ ਲਿਚ-ਲਿਚ ਕਰਦੇ ਵੈਂਗਣੀ ਪੱਤੇ ਕਿਤੇ ਸੁੱਕ ਕੇ ਭੁਰ ਨਾ ਜਾਣ। ਜ਼ੈਨਬ ਕਹਿੰਦੀ ਗਈ, ਜਿਵੇਂ ਰੋਗੀ ਲੰਮਿਆਂ ਸਾਹਾਂ ਉੱਤੇ ਆ ਕੇ ਅਵਾ ਤਵਾ ਬੁੜਬੁੜਾਉਂਦਾ ਹੈ। ਸ਼ਾਮੀਂ ਸੰਝ ਦਾ ਥੱਕਿਆ ਸੂਰਜ ਪੱਛਮ ਦੀ ਗੁੱਠ ਉੱਤੇ ਕੋਡਾ ਹੋ ਗਿਆ ਤੇ ਇੱਕ ਇੱਕ ਕਰਕੇ ਗੱਡਿਆਂ ਦੀ ਲੰਮੀ ਜੰਜੀਰ ਮੇਰੇ ਕੋਲੋਂ ਸਰਕਦੀ ਮੁੱਕ ਗਈ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਅਤੇ ਅਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਬਸਕ੍ਰਾਈਬ ਕਰੋ ਮੇਰਾ YouTube channel ਚੁਰਾਸੀ Karamjit. ਸ਼ੁਕਰੀਆ।